ਹਾਂਜੀ, ਬਾਕੀ ਤੁਸੀਂ ਸਾਰੀ ਪਬਲਿਕ ਇੰਨਾ ਤੇ ਅੱਜ ਤੱਕ ਜਾਣਦੇ ਹੀ ਹੋ, ਆਨਲਾਈਨ ਹੈ ਸਾਰੀ ਪਬਲਿਕ ਤੋਂ ਇੰਨੀ ਕਿਤੇ ਨੌਲੇਜ ਹੁੰਦੀ। ਮੇਰਾ ਵੀਰਾ ਛੋਟਾ ਜਿਹਾ ਆ, ਉਹਦੇ ਸ਼ੌਂਕ ਸੀ, ਕਦੀ ਉਹਨੇ ਕਬੂਤਰ ਰੱਖ ਲਏ, ਕਦੀ ਉਹਨੇ ਡੋਗੀ ਰੱਖ ਲਿਆ, ਕਦੀ ਕੁਛ ਰੱਖ ਲਿਆ। ਸਾਡੇ ਘਰ ਦੇ ਹਾਲਾਤ ਵੇਖੋ, ਇਦਾਂ ਦੇ ਗੈਂਗਸਟਰ ਦੇ ਹਾਲਾਤ ਹੁੰਦੇ ਆ। ਉਧਰ ਦੇਖੋ, ਤੱਪੜ ਪਾ ਪਾ ਕੇ ਆਪਾਂ ਗੁਜ਼ਾਰਾ ਕਰਨ ਦੇ ਆ, ਇਹੋ ਜਿਹੇ ਹਾਲਾਤ ਹੁੰਦੇ। ਸਭ ਤੋਂ ਛੋਟਾ ਆ, ਹੱਲੇ ਉਹਨੇ ਥੋੜੀ ਦੇਰ ਹੋਈ ਆ ਪਲੱਸ 2 ਕੀਤੀ, ਕੰਮ 'ਚ ਪਾ ਦਿੱਤਾ। ਸਾਡੇ ਜੇ ਅਸੀਂ ਗੈਂਗਸਟਰ ਨਾਲ ਲਿੰਕ ਹੋਣ ਤੇ ਪੜ੍ਹਦੇ ਪੜ੍ਹਦੇ ਕੰਮਾਂ ਤੇ ਪੈ ਜਾਈਏ ਜੇ ਇੰਨੇ ਸਾਡੇ ਹਾਲਾਤ ਵੇਖੋ ਸਰ, ਇੱਧਰ ਸਾਡੇ ਕੀ ਹੈਗੇ ਆ।
ਠੀਕ, ਛੋਟ ਕਰ ਦਿੰਦੇ।
ਵੀਰ ਜੀ, ਕਬੂਤਰਾਂ ਉਹ ਵੀ ਖੁੱਡਾ ਜੋ ਉਹ ਤਾਂ ਉੱਤੇ ਵੀ।
ਇਹ ਸਾਡੇ ਘਰ ਦੇ ਹਾਲਾਤ, ਇਹ ਗੈਂਗਸਟਰਾਂ ਦੇ ਹਾਲਾਤ ਹੁੰਦੇ ਆ। ਛੋਟੇ ਪੜ੍ਹਦੇ ਪੜ੍ਹਦੇ ਅਸੀਂ ਕੰਮਾਂ ਤੇ ਲੱਗ ਗਏ ਆਪਣੇ ਘਰ ਸਵਾਰਨ ਲਈ ਬਸ, ਤੇ ਸਾਨੂੰ ਗੈਂਗਸਟਰਾਂ ਦਾ ਨਾਮ ਦੇ ਦਿੰਦੇ। ਕੋਈ ਮਾੜਾ ਜਿਹਾ ਵੀ ਉੱਠ ਜਾਂਦਾ ਨਾ, ਰੀਤ ਹੀ ਚੱਲ ਗਈ, ਰਿਵਾਜ ਹੀ ਚੱਲ ਗਈ, ਉਹਨੂੰ ਗੈਂਗਸਟਰਾਂ ਦਾ ਨਾਂ ਦੇਤਾ, ਉਹਨੂੰ ਅੱਤਵਾਦੀਆਂ ਦਾ ਨਾਂ ਦੇਤਾ। ਐਦਾਂ ਨਹੀਂ ਹੁੰਦਾ, ਹਰ ਕੋਈ ਆਪਣੀ ਮਿਹਨਤ ਨਾਲ ਉੱਠਦਾ। ਜ਼ਰੂਰੀ ਥੋੜੀ ਹੈ ਕਿ ਸਾਰੇ ਇੱਥੇ ਜੇ ਕੋਈ ਗਲਤ ਕਰਨ ਡਿਆ ਤੇ ਸਾਰੀ ਦੁਨੀਆ ਹੀ ਗਲਤ ਹੈ। ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ, ਇਦਾਂ ਨਹੀਂ ਹੁੰਦਾ। ਇਹੋ ਜਿਹੇ ਹਾਲਾਤ ਹੈ ਸਾਡੇ ਘਰ ਦੇ।
ਦੱਸੋ ਤੇ ਕੀ ਮੈਟਰ ਹੈਗਾ ਜਿਹੜਾ?
ਹਰਜਿੰਦਰ ਸਿੰਘ ਜੀ।
ਹਾਂਜੀ, ਕੀ ਹੋਇਆ ਕੀ?
ਇਹ ਬੇਟੇ ਸਾਡੇ ਨੂੰ ਚੁੱਕ ਕੇ ਲੈ ਗਏ ਜੀ ਵਿਆਹ ਤੋਂ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਠੀਕ ਹੈ, ਕੌਣ ਲੈ ਕੇ ਚੁੱਕੇ?
ਪੁਲਿਸ ਵਾਲੇ ਚੁੱਕ ਕੇ ਲੈ ਗਏ ਜੀ 2:30 ਵਜੇ। ਪੁਲਿਸ ਵਾਲੇ ਹੁਣ ਆਖੀ ਜਾਂਦੇ ਹਥਿਆਰ ਹਥਿਆਰ, ਕੁਝ ਨਹੀਂ, ਵਿਆਹ ਤੋਂ ਖੜਿਆ। ਉਹ ਤੋਂ ਵੇਖੋ ਤੁਸੀਂ ਵੀਡੀਓ ਕਢਾ ਕੇ ਵੀ ਉੱਥੇ ਹੈਗਾ ਕੋਈ ਹਥਿਆਰ ਉਹਨਾਂ ਕੋਲ ਫੜਿਆ ਗਿਆ।
ਕੀ ਨਾਮ ਤੁਹਾਡੇ ਬੇਟੇ ਦਾ?
ਕਰਨਦੀਪ ਸਿੰਘ।
ਉਹ ਕਹਿੰਦੇ ਵੀ ਗੈਂਗਸਟਰਾਂ ਦੇ ਨਾਲ ਲਿੰਕ ਗਈ ਉਹਨਾਂ ਦੇ।
ਉਹ ਤੇ ਜੋ ਮਰਜ਼ੀ ਕਹੀ ਜਾਏ ਗੈਂਗਸਟਰ, ਉਹ ਤਾਂ ਵੇਖ ਲਓ ਵੀ ਗੈਂਗਸਟਰ ਹੈਗਾ, ਉਹ ਤੇ ਕੰਮ ਤੇ ਜਾਂਦਾ ਸੀ ਉਹ ਮਜੀਠਾ ਰੋਡ।
ਠੀਕ ਹੈ। ਕਿਤੇ ਕੰਮ ਕੀ ਕਰਦਾ ਸੀ?
ਕੰਮ ਤੇ। ਕੰਮ ਕਾਰਖਾਨੇ ਦਵਾਈਆਂ ਵਾਲੀ ਫੈਕਟਰੀ ਲੱਗਾ ਸੀ।
ਪਰ ਤੁਹਾਨੂੰ ਲੱਗਾ ਕਦੇ ਕਿ ਗੈਂਗਸਟਰ ਨਾਲ ਗੱਲਬਾਤ ਕਰਦਾ ਹੋਵੇ, ਬਾਹਰ ਕਿਤੇ ਮਿਲਦਾ ਗਿਲਦਾ ਹੋਵੇ?
ਨਹੀਂ ਨਹੀਂ, ਸਾਡੇ ਨਾਲ ਘਰ ਆਇਆ ਸਾਨੂੰ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਖੰਡ ਘਰ ਖੰਡ ਪੜਤਰਾ, ਨਾ ਕੋਈ ਸਾਡੇ ਘਰ ਆਇਆ ਨਾ ਕੋਈ ਗਿਆ। ਹਾਂ ਕੋਈ
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਜਿਹੜੇ ਉੱਥੇ ਪਿੱਛੇ ਜੇ ਥਾਣ ਚੌਂਕੀ ਦੇ ਵਿੱਚ ਧਮਾਕਾ ਹੋਇਆ।
ਚੌਂਕੀ ਦੇ ਵਿੱਚ ਧਮਾਕਾ ਹੋਇਆ, ਇਹਦੇ ਵਿੱਚ ਇਨਵੋਲਵ ਹੈਗਾ ਸੀ ਉਹ।
ਸਾਨੂੰ ਇਹ ਗੱਲ ਦਾ ਤਾਂ ਕੋਈ ਪਤਾ ਨਹੀਂ ਕੋਈ ਹੋਇਆ, ਕਿਹਨੇ ਕੀਤਾ ਨਹੀਂ ਕੀਤਾ।
ਇਸ ਤਰ੍ਹਾਂ ਤਾਂ ਸੜਕ ਤੇ ਜਿਹੜਾ ਮਰਜ਼ੀ ਖਲੋ ਸਕਦਾ ਜੀ।
ਸੜਕ ਤੇ ਵੇਖੋ ਲੰਘ ਹਰ ਕੋਈ ਸਕਦਾ ਰੋਡ ਤੇ ਤਾਂ ਹਰ ਕੋਈ।
ਤੁਸੀਂ ਕੀ ਸਮਝਦੇ ਕਿ ਨਜਾਇਜ਼ ਚੁੱਕਿਆ ਗਿਆ ਤੁਹਾਡਾ ਬੇਟਾ?
ਹਾਂਜੀ, ਨਜਾਇਜ਼ ਚੁੱਕਿਆ ਵਿਆਹ ਤੋਂ।
ਕਿੰਨੀ ਉਮਰ ਤੁਹਾਡੇ ਬੇਟੇ ਦੀ?
ਮੁੰਡੇ ਦੀ ਹੋ ਗਈ 18 19 ਸਾਲ।
18 19 ਸਾਲ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੁੰਡਾ ਜਿਸੇ ਜਾਇਜ਼ ਹੋਣਾ ਚਾਹੀਦਾ ਜੋ ਵੀ ਹਿਸਾਬ।
ਨਜਾਇਜ਼ ਹੀ ਜੇ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਮੈਟਰ?
ਹਾਂਜੀ ਮੈਡਮ, ਆਪਣਾ ਨਾਮ ਦੱਸ ਕੇ ਦੱਸੋ।
ਮੇਰਾ ਨਾਮ ਪਰਮਜੋਤ ਹੈ।
ਹਾਂਜੀ।
ਕਰਨਦੀਪ ਦੀ ਮੈਂ ਕਜ਼ਨ sister ਹੈ।
ਹਾਂਜੀ ਹਾਂਜੀ।
ਹਾਂ, ਉਹ ਮੇਰੇ ਚਾਚਾ ਜੀ ਦਾ ਬੇਟਾ ਹੈ।
ਹਾਂਜੀ, ਤੇ ਕੀ ਹੋਇਆ ਕੀ ਕਰਨ ਦੇ ਨਾਲ?
ਕਰਨ ਦੇ ਨਾਲ ਇਸ ਤਰ੍ਹਾਂ ਹੋਇਆ ਹੈ ਕਿ ਉਹਨੂੰ ਪਰਸੋਂ 2:30 ਵਜੇ ਦੁਪਹਿਰ ਦੇ ਟਾਈਮ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ। ਸਾਨੂੰ ਨਹੀਂ ਪਤਾ, ਕੋਈ ਕਹਿੰਦਾ ਉਹ CID ਹੈ, ਕੋਈ ਕਹਿੰਦਾ ਉਹ CA staff ਹੈ। ਸਾਨੂੰ ਨਹੀਂ ਪਤਾ ਉਹ ਕੌਣ ਹੈ ਕੌਣ ਨਹੀਂ ਹੈ। ਉਹ ਪੁਲਿਸ ਹੀ ਠੀਕ ਹੈ, ਪਤਾ ਨਹੀਂ। ਉਹ ਸਾਡੇ ਕਿਸੇ ਵੀ ਫੈਮਿਲੀ ਮੈਂਬਰ ਨਾਲ ਨਹੀਂ ਮਿਲਾਇਆ। ਇੱਕ ਉਹ ਫੰਕਸ਼ਨ 'ਤੇ ਗਿਆ ਹੈ 2:30 ਵਜੇ, ਜਸਟ ਉਹਨੂੰ ਫੰਕਸ਼ਨ ਤੋਂ ਹੀ ਚੁੱਕਿਆ ਗਿਆ। ਹੁਣ ਪੁਲਿਸ ਕਹਿ ਰਹੀ ਹੈ ਕਿ ਰਾਤ ਚੁੱਕ ਕੇ ਲਿਆਂਦਾ ਆ, ਆਪਾਂ ਉਹਦੇ ਕੋਈ ਹਥਿਆਰ ਲਏ, ਕਈ ਕੁਛ ਬੋਲਦੀ ਪਈ। ਸਾਡੇ ਘਰ ਦੇ ਹਾਲਾਤਾਂ ਤੋਂ ਪੁਲਿਸ ਜੱਜ ਕਰ ਸਕਦੀ ਕਿ ਅਸੀਂ ਇਹੋ ਜਿਹੇ ਬੰਦੇ ਹਾਂ, ਸਾਡੇ ਕੋਲ ਹਥਿਆਰ ਹੋਣਗੇ, ਉਹ ਹੋਣਗੇ। ਉਹ ਨਜਾਇਜ਼ ਫਸਿਆ ਵੈਸੇ ਹੀ ਮੁੰਡਿਆਂ ਨਾਲ ਇੱਧਰ ਉੱਧਰ। ਉਹਦਾ ਕੋਈ ਮਾੜਾ ਬਹਿਣ ਖਲੋਣ ਨਹੀਂ ਸੀ, ਕੋਈ ਕੁਛ ਨਹੀਂ। ਉਹ ਇੱਕ ਕਾਰਖਾਨੇ 'ਚ ਸਿਰਫ ਜਾਂਦਾ ਸੀ, ਕੰਮ 'ਤੇ ਲੱਗਾ ਸੀ।
ਲਵਪ੍ਰੀਤ ਵੀ ਵਿੱਚ ਇਨਵੋਲਵ ਹੈਗਾ, ਲਵਪ੍ਰੀਤ ਦੇ ਨਾਲ ਉਹਦਾ ਕਿਸ ਤਰ੍ਹਾਂ ਦਾ ਰਿਲੇਸ਼ਨ ਹੈਗਾ?
ਲਵਪ੍ਰੀਤ ਹਾਂ ਸਾਡੇ ਵਿਲੇਜ ਤੋਂ ਬਿਲੋਂਗ ਕਰਦਾ, ਉਹ ਸਾਡੇ ਪਿੰਡ ਦਾ, ਪਰ ਸਾਨੂੰ ਕੋਈ ਪਤਾ ਨਹੀਂ ਸਾਡੇ ਮੁੰਡੇ ਦਾ ਉਹਦਾ ਬਹਿਣ ਖਲੋਣ ਨਹੀਂ ਹੈਗਾ ਸੀ, ਕਿਉਂਕਿ ਸਾਡੇ ਪੇਰੈਂਟਸ ਨੇ ਸਾਡੇ ਮੁੰਡਿਆਂ ਨੂੰ ਇੰਨਾ ਕੁ ਡਾਂਟ ਕੇ ਰੱਖਿਆ ਹੋਇਆ ਕਿ ਉਹ ਗਲਤ ਬੰਦਿਆਂ ਨਾਲ ਨਾ ਹੀ ਬੈਠਣ। ਪਰ ਫਿਰ ਵੀ ਪਤਾ ਨਹੀਂ ਜੱਦੋ ਪੁੱਤੀ ਜਿੱਦਾਂ ਇੱਕ ਕਹਿ ਦਿੰਦੇ ਕਿ ਮੁੰਡੇ ਇੱਦਾਂ ਉੱਦਾਂ ਇੱਕ ਦੂਜੇ ਨੂੰ ਬੁਲਾ ਲੈਂਦੇ, ਉਹ ਗੱਲ ਵੱਖਰੀ ਆ। ਪਰ ਇਹ ਪੁਲਿਸ ਕਹਿ ਰਹੀ ਅਸੀਂ ਰਾਤ ਚੁੱਕ ਕੇ ਲਿਆਂਦਾ, ਇੱਦਾਂ ਕੀਤਾ ਉੱਦਾਂ ਕੀਤਾ, ਇਹ ਸਭ ਝੂਠ ਆ। ਚਲੋ ਉਹਨਾਂ ਦੀ ਡਿਊਟੀ ਆ, ਆਪਾਂ ਇਹ ਮੰਨਦੇ ਉਹਨਾਂ ਦੀ ਡਿਊਟੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਪਰ ਚੰਗੀ ਤਰ੍ਹਾਂ ਇਨਕੁਆਇਰੀ ਤਾਂ ਕਰਨ। ਸਾਡੀ ਇਹੀ ਮੰਗ ਆ ਕਿ ਚੰਗੀ ਤਰ੍ਹਾਂ ਇਨਕੁਆਇਰੀ ਕਰਨ। ਸਾਡਾ ਬੱਚਾ 22 ਸਾਲ ਹਾਲੇ ਉਹਦੀ ਏਜ ਆ, ਉਹ ਇੰਨੇ ਜੋਗਾ ਹੈ ਹੀ ਨਹੀਂ, ਸਭ ਤੋਂ ਛੋਟਾ ਹੈ ਉਹ ਘਰ 'ਚੋਂ। ਬਸ ਅਸੀਂ ਇਹੋ ਮੰਗ ਕਰਦੇ ਉਹਨੂੰ ਇਨਸਾਫ ਦਿੱਤਾ ਜਾਵੇ। ਸਾਨੂੰ ਨਹੀਂ ਪਤਾ ਲਵਪ੍ਰੀਤ ਦਾ ਕੀ ਰੋਲ ਹੈ, ਸਾਨੂੰ ਨਹੀਂ ਪਤਾ ਬੂਟੇ ਦਾ ਕੀ ਰੋਲ ਆ, ਪਰ ਸਾਡੇ ਮੁੰਡੇ ਨੂੰ ਇਨਸਾਫ ਦਿੱਤਾ ਜਾਵੇ।
ਕੋਈ ਕਲੰਕ ਹੀ ਨਹੀਂ ਸਾਡੇ ਨਾਲ ਉਹਨਾਂ ਦਾ ਹੈਗਾ।
ਤੇ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਉਹਦੇ ਨਾਲ ਕੋਈ ਗੈਂਗਸਟਰ ਨਾਲ ਵੀ ਲਿੰਕ ਵਗੈਰਾ ਹੈਗਾ।
ਨਹੀਂ ਜੀ, ਕੋਈ ਲਿੰਕ ਨਹੀਂ ਹੈਗਾ। ਸਾਡੇ ਘਰਾਂ ਤੋਂ ਜੱਜ ਹੀ ਨਹੀਂ ਹੁੰਦਾ ਵੀ ਕੋਈ ਤੁਸੀਂ ਇਨਕੁਆਇਰੀ ਕਰ ਸਕਦੇ ਹੋ।
ਇਨਕੁਆਰੀ ਕਰ ਸਕਦੇ ਜਾ ਆ ਕੇ ਪਿੰਡ ਚੋਂ।
ਬਾਕੀ ਆਪਾਂ ਇਹ ਬਾਰ-ਬਾਰ ਕਹਿੰਦੇ ਵੀ ਪੁਲਿਸ ਦੀ ਡਿਊਟੀ ਆ ਵੀ, ਪਰ ਇਹੋ ਰਿਕੁਐਸਟ ਸਾਨੂੰ ਦੱਸਣ ਤੇ ਸਹੀ, ਸਾਨੂੰ ਮਿਲਾਉਣ ਤੇ ਸਹੀ।
ਸਾਡਾ ਬੇਟਾ ਇੰਨੇ ਜੋਗਾ ਹੈ ਹੀ ਨਹੀਂ ਤੇ
3 ਦਿਨਾਂ ਤੋਂ ਅਸੀਂ ਆਪਣੇ ਬੱਚੇ ਦਾ ਮੂੰਹ ਨਹੀਂ ਵੇਖਿਆ, ਸਾਨੂੰ ਪਤਾ ਨਹੀਂ ਉਹ ਕਿੱਥੇ ਹੈ ਕਿੱਥੇ ਨਹੀਂ। ਸਭ ਤੋਂ ਛੋਟਾ ਉਹ, ਘਰ ਫੈਮਿਲੀ ਦਾ ਰੋ ਰੋ ਕੇ ਬੁਰਾ ਹਾਲ, ਕਿਸੇ ਨੂੰ ਕੋਈ ਪਤਾ ਨਹੀਂ। ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹਾਂ, ਸਾਡੇ ਕੋਲ ਐਡੇ ਵੱਡੇ ਕੰਮ ਹੈ ਨਹੀਂ, ਨਾ ਆਪਾਂ ਕਰ ਹੀ ਸਕਦੇ। ਸਾਡੀ ਉਹਨਾਂ ਅੱਗੇ ਬਸ ਰਿਕੁਐਸਟ ਹੀ ਆ ਕਿ ਸਾਡੇ ਮੁੰਡੇ ਨੂੰ ਇਨਸਾਫ ਦੇਣ ਔਰ ਸਾਡੇ ਨਾਲ ਇੱਕ ਵਾਰੀ ਮਿਲਾਉਣ ਤੇ ਸਹੀ, ਉਹਨੂੰ ਜਾਣ ਪਛਾਣ ਤੇ ਸਾਡੀ ਉਹਦੇ ਨਾਲ ਕਰਾਉਣ। ਬਾਕੀ ਉਹ ਇੱਦਾਂ ਦਾ ਨਹੀਂ ਸੀ। ਉਹਨੂੰ ਇੱਕ ਫੰਕਸ਼ਨ 'ਚੋਂ ਦੁਪਹਿਰ ਟਾਈਮ ਦੇ 2:30 ਵਜੇ ਲੈ ਕੇ ਗਏ ਆ, ਉਹ ਵੀ ਉਹ ਸਿਵਲ ਕੱਪੜਿਆਂ 'ਚ ਆਏ ਹੋਏ ਸੀ, ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਪਾਈ ਹੋਈ ਸੀ।
ਸਿਵਲ ਕੱਪੜਿਆਂ 'ਚ ਆਏ ਆ।
ਬਾਕੀ ਉਹ ਉਹਨਾਂ ਦੀ ਡਿਊਟੀ ਸੀ, ਚਲੋ ਉਹ ਲੈ ਗਏ ਸਾਰਾ, ਇੱਕ ਵਾਰੀ ਫੈਮਿਲੀ ਨਾਲ ਮਿਲਾਉਂਦੇ ਤੇ ਸਹੀ, ਉਹਨੂੰ ਨਜਾਇਜ਼ ਹੀ ਲੈ ਗਏ ਆ। ਪਤਾ ਨਹੀਂ ਹੁਣ ਕਿਸ ਚੀਜ਼ 'ਚ ਲੈ ਗਏ ਆ, ਕੋਈ ਕਹਿੰਦਾ ਕੁਛ। ਆਪਾਂ ਵੀ YouTube 'ਤੇ ਵੀਡੀਓ ਵੇਖੀ ਆ, ਸਾਰਾ ਕੁਝ ਸਾਨੂੰ ਵੀ ਪਤਾ ਲੱਗਣ ਡਿਆ। ਸਾਡੀ ਬਸ ਉਹਨਾਂ ਨੂੰ ਰਿਕੁਐਸਟ ਹੀ ਆ, ਇੱਕ ਵਾਰੀ ਮੁੰਡੇ ਨਾਲ ਮਿਲਾਉਣ, ਉਹਨਾਂ ਨੂੰ ਇਨਸਾਫ ਦੇਣ। ਉਹ ਇੰਨੇ ਜੋਗਾ ਹੈ ਹੀ ਨਹੀਂ, ਉਹ ਇੱਕ ਕਾਰਖਾਨੇ 'ਚ ਕੰਮ ਕਰਨ ਵਾਲਾ ਮੁੰਡਾ ਹੈ।
ਠੀਕ।
ਕੀ ਨਾਂ ਆਪਣਾ ਤੇ ਕੀ ਨਾਂ ਆਪਣਾ ਤੇ ਕੀ ਮੈਟਰ ਹੈਗਾ ਜੀ ਸਰ?
ਵਿਆਹ ਤੋਂ ਲੈ ਗਏ।
ਮਨਜੀਤ ਕੌਰ ਮੇਰਾ ਨਾਂ।
ਹਾਂਜੀ,
ਹਾਂਜੀ, ਮੁੰਡੇ ਦਾ ਕੀ ਨਾਂ ਜੀ?
ਕਰਨਦੀਪ ਸਿੰਘ।
ਹਾਂਜੀ,
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਗਦੇਵ ਕਲਾਂ ਦੇ।
ਹਾਂਜੀ।
ਤੇ ਮੁੰਡਾ ਕੀ ਕਰਦਾ ਸੀ?
ਮੁੰਡਾ ਭਾਜੀ ਕਾਰਖਾਨੇ ਲੱਗਾ ਸੀ, ਉੱਥੇ ਜਾਂਦਾ ਸੀ, 9000 ਰੁਪਈਆ ਲੈਂਦਾ ਸੀ।
ਹੂੰ ਹੂੰ।
ਥੋੜ੍ਹਾ ਉੱਚੀ ਬੋਲ, ਉੱਚੀ ਬੋਲ ਥੋੜ੍ਹਾ ਜਿਹਾ,
ਪਰ ਹੁਣ ਪੁਲਿਸ ਲੈ ਕੇ ਗਈ ਹੈ, ਕਹਿੰਦੇ ਗੈਂਗਸਟਰਾਂ ਦੇ ਨਾਲ ਲਿੰਕ ਹੈਗੇ ਸੀ ਪਿੱਛੇ।
ਕੋਈ ਲਿੰਕ ਨਹੀਂ ਹੈਗਾ ਉਹਨਾਂ ਦੇ ਨਾਲ, ਨਾ ਸਾਨੂੰ ਪਤਾ ਕੀ ਗੱਲ।
ਉੱਚੀ ਬੋਲ।
ਇੱਕ ਤੁਹਾਡੇ ਪਿੰਡ ਦਾ ਲਵਪ੍ਰੀਤ ਹੈਗਾ ਸੀ, ਉਹਦੇ ਨਾਲ ਕਹਿੰਦੇ ਉਹਦੀ ਯਾਰੀ ਹੈਗੀ ਸੀ।
ਨਹੀਂ ਯਾਰ, ਅਸੀਂ ਨਹੀਂ ਸਾਥ ਨਹੀਂ ਜਾਣਦੇ।
ਹਾਂਜੀ, ਪਿੱਛੇ ਚੌਂਕੀ ਦੇ ਉੱਤੇ ਬਲਾਸਟ ਹੋਇਆ ਸੀ, ਉਹ ਕਹਿੰਦੇ ਵੀ ਇਹਦੇ ਵਿੱਚ
ਪ੍ਰਸ਼ਾਸਨ ਕਹਿੰਦਾ ਇਹਨਾਂ
ਕੋਈ
ਇਨਵੋਲਵ ਹੈਗਾ ਸੀ।
ਨਹੀਂ,
ਪਤਾ ਨਹੀਂ ਸਾਨੂੰ।
ਤੁਹਾਨੂੰ ਨਾ ਕਦੇ ਮੁੰਡੇ ਨੇ ਕੁਝ ਦੱਸਿਆ ਹੋਵੇ?
ਨਹੀਂ, ਕੁਛ ਨਹੀਂ ਦੱਸਿਆ ਉਹਨਾਂ ਸਾਨੂੰ।
ਸਾਡਾ ਮੁੰਡਾ ਕੰਮ 'ਤੇ ਜਾਂਦਾ।
ਠੀਕ।
ਜੀ ਭਾਜੀ, ਕੀ ਨਾਂ ਆਪਣਾ ਤੇ ਕੀ ਕਿਹੜੇ ਇਲਾਕੇ 'ਚ, ਕੀ
ਹਾਂਜੀ, ਮੇਰਾ ਨਾਮ ਦਵਿੰਦਰ ਸਿੰਘ ਜੋ,
ਹਾਂਜੀ।
ਕਿਹੜੇ ਪਿੰਡ 'ਚ ਭਾਜੀ ਰਹਿੰਦੇ?
ਜਗਦੇਵ ਕਲਾਂ ਪਿੰਡ 'ਚ।
ਹਾਂਜੀ।
ਸਰਬਸੰਮਤੀ ਨਾਲ ਆਪਾਂ ਮੈਂਬਰ ਪੰਚਾਇਤ ਬਣੇ ਹਾਂ।
ਦੇਖੋ, ਸਾਡਾ ਪਰਿਵਾਰ ਇੱਕ ਇਹੋ ਜਿਹਾ ਵਧੀਆ, ਅਸੀਂ ਕੋਈ ਇਹ ਛੋਟਾ ਮੇਰਾ ਬ੍ਰਦਰ ਆ, ਇੱਥੇ ਦਿਹਾੜੀ ਕਰਦਾ ਵਾ ਗਾ, ਲੱਗਾ ਟਾਈਲਾਂ ਵਾਲੀ ਫੈਕਟਰੀ 'ਚ ਲੱਗਾ ਕਿਸੇ ਨਾਲ। ਜੋ ਇਹਨਾਂ ਦਾ ਬੇਟਾ ਵਾ ਕਰਨਦੀਪ, ਉਹ ਲੱਗਾ ਮਜੀਠਾ ਰੋਡ 'ਤੇ। ਉਹਦੀ ਇਨਕੁਆਰੀ, ਉਹਦੀਆਂ ਆਪਾਂ ਤੁਹਾਨੂੰ ਹਾਜ਼ਰੀਆਂ ਕਢਵਾ ਸਕਦੇ ਹਾਂ ਜਦੋਂ ਮਰਜ਼ੀ ਆਖੋ ਹਾਜ਼ਰੀਆਂ। ਉਹ ਮਜੀਠਾ ਰੋਡ 'ਤੇ ਲੱਗਾ ਵਾ, ਕਾਰਖਾਨੇ ਲੱਗਾ। ਵੇਖੋ, ਉਹਦੀ ਤਨਖਾਹ ਵੀ ਲੈਣ ਵਾਲੀ, ਉਹ ਉੱਥੇ ਕੰਮ 'ਤੇ ਜਾਂਦਾ ਸੀ, ਡੇਲੀ ਜਾਂਦਾ, ਡੇਲੀ। ਉਹਨੂੰ ਇੱਕ ਦਿਨ ਛੁੱਟੀ ਹੁੰਦੀ ਆ ਸਿਰਫ ਸੋਮਵਾਰ। ਪਰ ਹੁਣ ਉਹ 2-3 ਦਿਨਾਂ ਨਾਲ ਹੀ ਆਪਾਂ ਛੁੱਟੀ ਲਈ ਸੀ। ਉਹਦੇ ਆ ਘਰ ਕੰਮ ਸਾਡਾ ਚੱਲਦਾ ਸੀਗਾ ਰੰਗ ਰੁੰਗ ਦਾ। ਇਸ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਿਰੀ 'ਚ ਆਪਾਂ ਸਾਲ ਪਿੱਛੋਂ ਅਖੰਡ ਪਾਠ ਸਾਹਿਬ ਚਲਾਉਂਦੇ ਹਾਂ, ਸਹਿਜ ਪਾਠ। ਵੇਖੋ, ਸਹਿਜ ਪਾਠ ਚਲਾਏ ਨੂੰ ਸਾਨੂੰ ਮਹੀਨਾ ਹੋ ਗਿਆ। ਹੁਣ ਅਸੀਂ ਭੋਗ ਪੈਣਾ ਸੀ, ਅੱਜ ਉਹਦਾ ਭੋਗ ਪਿਆ ਵਾ। ਉਹਦਾ ਭੋਗ ਦਾ ਕਰਕੇ ਆਪਾਂ 2 ਦਿਨ ਲਈ ਉਹਦੇ ਕੋਲ ਪਹਿਲੋਂ ਛੁੱਟੀਆਂ ਲਈਆਂ ਸੀ। ਛੁੱਟੀਆਂ ਲੈਣ ਦੇ ਬਾਵਜੂਦ ਉਹਨੂੰ ਕੀਤਾ ਸੀ ਵੀ ਕੰਮ ਕਾਰ ਉੱਤੇ ਕਰੋ। ਇੱਥੇ ਸਾਡੇ ਲਾਗੇ ਆਂਢ ਗੁਆਂਢ ਇੱਕ ਮੈਰਿਜ ਸੀ ਕਿਸੇ ਦੇ ਘਰ, ਉਹ 'ਚ ਸਾਰਾ ਪਰਿਵਾਰ ਸਾਡਾ ਉਹਦੇ ਨਾਲ ਗਿਆ ਸੀ। ਉਹ ਵੀ ਇਕੱਲਾ ਗਿਆ ਸੀ। ਉਹ ਪਰਿਵਾਰ ਦੇ ਵਿੱਚ ਉਹਨੂੰ ਕਿਸੇ ਨੂੰ ਪੁੱਛਿਆ ਨਹੀਂ, ਕਿਸੇ ਨੂੰ ਕੁਛ ਨਹੀਂ ਕਿਹਾ। ਪਤਾ ਨਹੀਂ ਉਹ ਮੁੰਡੇ ਨਾਲ ਲਿੰਕ ਨਹੀਂ ਸਾਡੇ ਹੈਗੇ, ਕਿਤੇ ਵੀ ਇਨਕੁਆਇਰੀ ਕਰ ਸਕਦੀ ਹੈ ਪੁਲਿਸ ਵੀ ਇਨਕੁਆਇਰੀ ਕਰੇ। ਮੈਂ ਬਹੁਤ ਧੰਨਵਾਦ ਹਾਂ ਪੁਲਿਸ ਦਾ। ਚਲੋ ਉਹਨਾਂ ਨੂੰ ਆਪਣੀ ਡਿਊਟੀ ਭੁਗਤਾਉਣੀ ਚਾਹੀਦੀ ਆ, ਕਰਨੀ ਵੀ ਚਾਹੀਦੀ ਆ ਸਾਡੇ ਲਈ, ਉਹ ਆਪੇ ਜੋ ਵੀ ਆ ਕਰਨਾ ਚਾਹੀਦਾ। ਪਰ ਵੇਖੋ, ਇੱਕ ਬੇਨਤੀ ਇਹ ਆ ਵੀ ਬੱਚੇ ਦਾ ਕੋਈ ਇਨਕੁਆਇਰੀ ਕਰਕੇ ਪੁੱਛਣ। ਉਹ ਬੰਦੇ ਨਾਲ ਜਿਹੜੇ ਬੰਦੇ ਨੂੰ ਫੜਿਆ ਉਹ ਪਾਸਿਓਂ ਪਰਲੇ ਪਾਸਿਓਂ, ਉਹਦੇ ਨਾਲ ਸਾਡੇ ਕੋਲ ਲਿੰਕ ਹੀ ਨਹੀਂ ਗੇ। ਕੋਈ ਵੀ ਕਹਿ ਦੇ ਪਿੰਡ 'ਚੋਂ ਜਾਂ ਕੋਈ ਪੰਚਾਇਤ ਕਹਿ ਦੇ ਜਾਂ ਕੋਈ ਕਹਿ ਦੇ ਉਹਦੇ ਨਾਲ ਲਿੰਕ ਆ, ਸਾਡੇ ਨਾਲ ਕੋਈ ਲਿੰਕ ਹੀ ਨਹੀਂ ਗੇ। ਅਸੀਂ ਪਰਿਵਾਰ ਦਾ, ਮੈਂ ਇੱਕ ਰੇੜਾ ਵਾਹੁਣ ਵਾਲਾ ਬੰਦਾ, ਮੈਂ ਰੋਜ਼ ਅੰਮ੍ਰਿਤਸਰ ਜਾਂਦਾ ਵਾਂ। ਮੇਰਾ ਖਿਆਲ 40 ਕਿਲੋਮੀਟਰ ਮੈਂ ਰੋਜ਼ ਘੋੜੀ ਕੋਲ ਪੈਂਡਾ ਕਰਾ ਕੇ ਹੀ ਪਰਿਵਾਰ ਪਾਲਦੇ ਹਾਂ ਆਪਣਾ। ਪੱਠਿਆਂ ਦਾ ਸਾਡਾ ਕੰਮ ਆ, ਪੱਠੇ ਵੇਚ ਕੇ ਆਪਾਂ ਗੁਜ਼ਾਰਾ ਕਰਦੇ ਹਾਂ। ਵੇਖੋ, ਇਹ ਵੀ ਪਰਿਵਾਰ ਹੈ, ਮੇਰਾ ਛੋਟਾ ਬ੍ਰਦਰ ਇਹ ਦਿਹਾੜੀ ਕਰਦਾ, ਇੱਕ ਮੁੰਡਾ ਸਾਡਾ ਸਰਕਾਰੀ ਮਿੱਲ 'ਚ ਲੱਗਾ ਵਾ, ਉਹ ਵੀ ਕੰਮ 'ਤੇ ਆਪਣੇ ਜਾਂਦਾ। ਇਹੋ ਜਿਹਾ ਕੋਈ ਚੱਕਰ ਨਹੀਂ ਹੈਗਾ ਜਾਂ ਕੋਈ ਕਿਸੇ ਦੇ ਨਾਲ ਕੋਈ ਕਹਿਣ ਦਾ, ਕੋਈ ਬਹਿਣ ਦਾ। ਫਿਰ ਅਸੀਂ ਕੋਈ ਸ਼ਰਾਬ ਦਾ, ਕੋਈ ਨਸ਼ੇ ਦਾ ਕਿਸੇ ਨੂੰ ਵੈਲ ਨਹੀਂ ਗਾ। ਚਲੋ ਐਵੇਂ ਆਖਦੇ ਵੀ ਕੋਈ ਗੱਲ ਹੈਗੀ ਆ ਕਿਸੇ ਤਰੀਕੇ ਦੀ ਅਤੇ ਨਜਾਇਜ਼ ਆ। ਪੁਲਿਸ ਨੂੰ ਇਹੋ ਚਾਹੀਦਾ ਵੀ ਸਾਨੂੰ ਥੋੜ੍ਹੀ ਜਿਹੀ ਮੰਗ ਆ ਪੁਲਿਸ ਕੋਲ ਸਾਡੀ ਵੀ ਜਾਇਜ਼ ਜੋ।
ਪਰ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਕਿ ਗੈਂਗਸਟਰ ਨਾਲ ਦੇ ਲਿੰਕ ਹੈਗੇ ਸੀ।
ਨਹੀਂ ਜੀ, ਕੋਈ ਲਿੰਕ ਨਹੀਂ ਹੈਗੇ ਜੀ, ਕੋਈ ਨਹੀਂ। ਦਿਹਾੜੀਦਾਰ ਇੱਕ ਰੇਹੜੇ ਵਾਲੇ ਬੰਦੇ ਦੇ ਕਾਹਦੇ ਨਾਲ ਲਿੰਕ ਹੋਣੇ ਆ ਜੀ? ਰੇਹੜਾ ਵੀ ਸਾਡੇ ਕੋਲ ਤਾਂ ਬਣ ਨਹੀਂ ਡਿਆ, ਵੀ ਟੁੱਟੀਆਂ ਉਹਦੀਆਂ ਫੱਟੀਆਂ ਵਾ। ਵੇਖੋ, ਆਪਾਂ ਕੰਮ ਕਰਨ ਵਾਲੇ ਬੰਦੇ ਆ। ਜੇ ਇਹੋ ਜਿਹੇ ਭਰਾ ਮੇਰੇ ਇਹੋ ਹੀ ਆ, ਆਹ ਵੇਖੋ, ਇਹੋ ਜਿਹਾ ਹਾਲਾਤ ਹੁੰਦਾ ਗੈਂਗਸਟਰਾਂ ਦਾ, ਕੋਈ ਇਹੋ ਜਿਹਾ ਲਿੰਕ ਨਹੀਂ ਹੈਗਾ।
ਕਦੇ ਬੱਚੇ ਨੂੰ ਕੋਈ ਮਿਲਣ ਵੀ ਆਉਂਦਾ ਸੀ ਕੋਈ ਘਰ?
ਨਹੀਂ, ਕੋਈ ਨਹੀਂ ਮਿਲਣ ਆਉਂਦਾ ਜੀ। ਸਾਡੇ ਤੇ ਘਰੇ ਕੋਈ ਆਉਣਾ ਉੱਧਰ ਮੇਰੇ ਸਾਡੇ ਘਰੇ ਕੋਈ ਆਉਂਦਾ, ਜੇ ਕੋਈ ਆਵੇ ਕੋਈ, ਉਹ ਵੀ ਪਿੰਡ 'ਚੋਂ ਕੋਈ ਲਾਂਭ ਦਾ ਸਾਡਾ ਕਿਸੇ ਨਾਲ ਰਿਸ਼ਤੇਦਾਰੀ ਕੋਈ ਨਹੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਹਾਂਜੀ, ਇਹੋ ਬੇਨਤੀ ਆ ਸਾਡੀ ਤੇ ਪ੍ਰੋਫੈਸ਼ਨ ਨੂੰ ਵੀ ਬਿਲਕੁਲ ਜੋ ਨਜਾਇਜ਼ ਆ, ਸਾਡਾ ਮੁੰਡਾ ਕਿੱਥੇ ਆ, ਕਿੱਥੇ ਉਹਦਾ ਪਤਾ ਲੱਗਾ ਜਾਵੇ ਵੀ ਕੀ ਆ। ਉਹ ਮੁੰਡੇ ਦਾ ਸਾਨੂੰ ਕੋਈ ਕਾਰਨ ਨਹੀਂ ਗਾ, ਕੁਛ ਨਹੀਂ, ਉਹਦੇ ਤੇ ਅੱਗੇ ਵੀ ਲਿੰਕ ਮਾੜੇ ਆ। ਜਿਹੜਾ ਦੂਸਰਾ ਮੁੰਡਾ ਹੁਣ ਹੋ ਸਕਦਾ ਵੀ ਇਹ ਲੰਘਣ ਡਿਆ ਹੋਵੇ ਜਾਂ ਕਿੱਦਾਂ, ਕੋਈ ਬਹਾ ਵੀ ਸਕਦੇ ਹਾਂ ਆਪਾਂ ਮੋਟਰਸਾਈਕਲ 'ਤੇ ਕਿਸੇ ਨੂੰ, ਜੇ ਪਿੰਡ ਦਾ ਕਹਿ ਦਿੱਤਾ ਹੋਵੇ ਹੱਥ ਕਰਕੇ ਦੇ। ਇਹ ਨਹੀਂ ਮੈਂ ਕਹਿ ਸਕਦਾ ਵੀ ਨਾ ਬੈਠਾ ਹੋਵੇ, ਬੈਠਾ ਜ਼ਰੂਰ ਹੋਵੇ, ਉਹਨੇ ਹੱਥ ਦੇ ਦਿੱਤਾ ਹੋਊਗਾ ਵੀ ਬਹਿ ਜਾ, ਬਹਿਣ ਦਾ ਕੋਈ ਗੱਲ ਨਹੀਂ ਹੋ ਸਕਦੀ। ਪਰ ਵੇਖੋ, ਬਾਕੀ ਸਾਡੇ ਨਾਲ ਲਿੰਕ ਕੋਈ ਨਹੀਂ ਉਹ ਮੁੰਡੇ ਦੇ ਨਾਲ ਹੈਗੇ।
ਠੀਕ।
ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ।
ਉਹਨਾਂ ਦਾ ਪਰਿਵਾਰ ਕਹਿੰਦਾ ਵੀ ਉਹ ਵਿਆਹ ਗਿਆ ਸੀ, ਵਿਆਹ ਦੇ ਵਿੱਚੋਂ ਪੁਲਿਸ ਨੇ ਜਾਇਜ਼ ਚੁੱਕ ਕੇ ਲੈ ਗਈ।
ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ। ਐਡੇ ਮਾਰੂ ਹਥਿਆਰ ਕਿੱਥੋਂ ਆ ਗਏ?
ਇਹ ਸਰ ਇਹਨਾਂ ਤਿੰਨਾਂ ਨੇ, ਤਿੰਨੇ ਆਏ ਸੀਗੇ ਜਿਸ ਦਿਨ ਇਹਨਾਂ ਨੇ ਉਹ ਸੁੱਟਿਆ ਜਿਹੜਾ
ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ।
ਸਰ, ਜਿਹੜਾ ਧਮਾਕਾ ਹੋਇਆ ਸੀ, ਤੁਹਾਡੀ ਫੋਰੈਂਸਿਕ ਟੀਮ ਨੇ ਦੱਸਿਆ ਕਿ ਉਹ ਧਮਾਕਾ ਕਿਸ ਸੰਬੰਧ?
ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਇਹ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank you. ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਵੀ are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ ਮਤਲਬ, ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ। ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
AK-47 ਫੜੀ ਜਾਣੀ ਬੜੀ ਵੱਡੀ ਉਪਲਬਧੀ, ਕਿਉਂਕਿ ਇਹਨੇ ਬਹੁਤ ਜੇ ਕਿਸੇ ਟਾਰਗੇਟ ਤੇ ਜਾਂਦੇ ਤਾਂ ਨੈਚੁਰਲੀ ਇਹਨੇ ਜ਼ਿਆਦਾ ਨੁਕਸਾਨ ਇਹਨਾਂ ਨੇ ਕਰਨਾ ਸੀ, ਤਾਂ ਉਸ ਲੈਵਲ ਦੀ ਫਿਰ ਇਹਨਾਂ ਦੀ ਪਲੈਨਿੰਗ ਵੀ ਜੇ ਕੋਈ ਸ਼ੇਅਰ ਕਰ ਸਕੋ ਤੇ।
Thank you. ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ ਵੀ ਪਹਿਲਾਂ ਹੀ ਫੜ ਲਈ ਆਪਾਂ ਜੇ ਆਈ ਹੈ। ਹਾਂ, that is a good achievement, good operational achievement of the police ਜੀ। Thank you.